ਅੱਜ ਯਾਨੀ ਤੇਰਾਂ ਨਵੰਬਰ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਦਿਹਾੜਾ ਹੈ। ਇਸ ਮੌਕੇ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ ਉਹਨਾਂ ਦੀ ਉਹ ਆਖਰੀ ਇੱਛਾ ਜੋ ਹਾਲੇ ਤੱਕ ਪੂਰੀ ਨਹੀਂ ਹੋ ਸਕੀ। ਲਾਹੌਰ ਵਿਖੇ ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ ਮਹਾਰਾਜੇ ਦਾ ਦੇਹਾਂਤ ਹੋਇਆ ਸੀ। ਇਸ ਇਤਿਹਾਸਿਕ ਘਟਨਾ ਨੂੰ ਦੁਨੀਆ ਦੇ ਲਗਭਗ ਹਰ ਇਤਿਹਾਸਕਾਰ ਨੇ ਆਪਣੀ ਕਲਮ ਰਾਹੀਂ ਕਲਮਬੰਦ ਕੀਤਾ। ਇਸ ਤੱਥ ਨੂੰ ਬਦਲਿਆ ਨਹੀਂ ਜਾ ਸਕਦਾ, ਪਰ ਉਸੇ ਮਹਾਰਾਜੇ ਦੇ ਆਖੇ ਆਖਰੀ ਸ਼ਬਦਾਂ ਨੂੰ ਕੁਝ ਕੁ ਇਤਿਹਾਸਕਾਰਾਂ ਨੇ ਬਦਲ ਕੇ ਰੱਖ ਦਿੱਤਾ। ਜਦੋਂ ਮਹਾਰਾਜਾ ਰਣਜੀਤ ਸਿੰਘ ਆਖਰੀ ਸਾਹਾਂ ਤੇ ਸੀ ਤਾਂ ਉਸ ਕੋਲ ਖਲੋਤੇ ਦਰਬਾਰੀ ਸਲਾਹਕਾਰਾਂ ਦੇ ਨਾਲ ਇੱਕ ਵਿਦੇਸ਼ੀ ਅਧਿਕਾਰੀ ਵਿਲੀਅਮ ਓਸਬੋਰਨ ਵੀ ਖੜਾ ਸੀ, ਜੋ ਅਠਾਰਾਂ ਮਈ ਅਠਾਰਾਂ ਸੌ ਅਠੱਤੀ ਨੂੰ ਲਾਹੌਰ ਦਰਬਾਰ ਵਿਖੇ ਬਰਤਾਨਵੀ ਗਵਰਨਰ ਜਨਰਲ ਲਾਰਡ ਆਕਲੈਂਡ ਦਾ ਏ ਡੀ ਸੀ ਬਣ ਕੇ ਆਇਆ ਸੀ ਤੇ ਕਈ ਮਹੀਨੇ ਲਾਹੌਰ ਵੀ ਰਿਹਾ। ਉੱਥੇ ਉਸਨੇ ਮਹਾਰਾਜੇ ਦੇ ਅਸਤਰ ਸ਼ਸਤਰ ਅਤੇ ਖਾਣ ਪੀਣ ਦੇ ਤੌਰ ਤਰੀਕੇ ਦੇਖੇ ਅਤੇ ਰੋਜ਼ਾਨਾ ਆਪਣੀ ਡਾਇਰੀ ਵਿੱਚ ਉਹਨਾਂ ਬਾਰੇ ਸਕੈਚ ਵੀ ਬਣਾਉਂਦਾ ਰਿਹਾ। ਉਸਨੇ ਇਹ ਸਕੈਚ ਆਪਣੀ ਕਿਤਾਬ Court and Camp of Maharaja Ranjit Singh 'ਚ ਵੀ ਛਪਵਾਏ। ਉਸ ਕਿਤਾਬ 'ਚ ਓਸਬੋਰਨ ਆਪਣੇ ਦੋਸਤ ਨੂੰ ਜੁਲਾਈ ਅਠਾਰਾਂ ਸੌ ਉਨਤਾਲੀ 'ਚ ਲਿਖੇ ਖੱਤ ਬਾਰੇ ਦੱਸਦਾ ਏ ਕਿ ਮਹਾਰਾਜੇ ਨੇ ਆਪਣੀ ਮੌਤ ਤੋਂ ਦੋ ਘੰਟੇ ਪਹਿਲਾਂ ਕੋਲ ਖੜੇ ਖਜ਼ਾਨਾ ਮੰਤਰੀ ਬੇਲੀ ਰਾਮ ਨੂੰ ਕਿਹਾ ਕਿ ਮੇਰਾ ਕੋਹੀਨੂਰ ਹੀਰਾ ਹਿੰਦੂ ਟੈਂਪਲ ਨੂੰ ਭੇਂਟ ਕਰ ਦੇਣਾ, ਮੋਤੀਆਂ ਦੀ ਮਾਲਾ ਦੂਸਰੇ ਅਤੇ ਤੀਸਰੇ ਨੂੰ ਗਹਿਣੇ ਤੇ ਹੀਰੇ। ਇਸ ਦਾ ਸਾਫ਼ ਮਤਲਬ ਇਹ ਸੀ ਕਿ ਕੋਹੀਨੂਰ ਹੀਰਾ ਸ਼੍ਰੀ ਹਰਮੰਦਰ ਸਾਹਿਬ, ਮੋਤੀਆਂ ਦੀ ਮਾਲਾ ਸ਼੍ਰੀ ਪਟਨਾ ਸਾਹਿਬ ਅਤੇ ਗਹਿਣੇ ਤੇ ਹੀਰੇ ਮੋਤੀ ਤਖਤ ਸ਼੍ਰੀ ਹਜੂਰ ਸਾਹਿਬ ਵਿਖੇ ਭੇਟ ਕਰਨੇ ਸਨ, ਜਿੱਥੇ ਉਹਨਾਂ ਦੀ ਅਥਾਹ ਆਸਥਾ ਅਤੇ ਵਿਸ਼ਵਾਸ ਸੀ। ਓਸਬੋਰਨ ਵਿਦੇਸ਼ੀ ਹੋਣ ਕਾਰਨ ਸ਼੍ਰੀ ਹਰਮੰਦਰ ਸਾਹਿਬ ਨੂੰ ਹਿੰਦੂ ਟੈਂਪਲ ਲਿਖ ਬੈਠਾ, ਜਿਸ ਕਾਰਨ ਕੋਹੀਨੂਰ ਕਿਸੇ ਵੀ ਹਿੰਦੂ ਮੰਦਰ ਨੂੰ ਨਹੀਂ ਮਿਲਿਆ ਤੇ ਨਾ ਹੀ ਕਿਸੇ ਇਤਿਹਾਸਕਾਰ ਨੇ ਇਸ ਬਾਰੇ ਬਰੀਕੀ ਨਾਲ ਸੋਚਿਆ। ਕੋਲ ਖੜੇ ਬੇਲੀ ਰਾਮ ਨੂੰ ਰਾਜਾ ਧਿਆਨ ਸਿੰਘ ਅਤੇ ਰਾਜਾ ਖੁਸ਼ਹਾਲ ਸਿੰਘ ਨੇ ਕਿਹਾ ਕਿ ਇਹ ਹੀਰਾ ਕਿਸੇ ਨੂੰ ਖੈਰਾਤ ਵਿੱਚ ਨਹੀਂ ਦਿੱਤਾ ਜਾ ਸਕਦਾ ਤੇ ਮਹਾਰਾਜੇ ਦੇ ਵਾਰਿਸ ਨੂੰ ਹੀ ਮਿਲੇਗਾ। ਉੱਨੀਵੀਂ ਸਦੀ ਦੇ ਵਿਦੇਸ਼ੀ ਇਤਿਹਾਸਕਾਰ ਓਸਬੋਰਨ ਅਤੇ ਦੋ ਸਿੱਖ ਇਤਿਹਾਸਕਾਰਾਂ ਵਿੱਚੋਂ ਗਿਆਨੀ ਗਿਆਨ ਸਿੰਘ ਅਤੇ ਹਿਸਟੋਰੀਅਨ ਖਜ਼ਾਨ ਸਿੰਘ ਨੇ ਆਪਣੀਆਂ ਲਿਖਤਾਂ ਵਿੱਚ ਜ਼ਿਕਰ ਕੀਤਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੀ ਆਖਰੀ ਖੁਆਹਿਸ਼ ਕੋਹੀਨੂਰ ਹੀਰਾ ਸ਼੍ਰੀ ਦਰਬਾਰ ਸਾਹਿਬ ਭੇਟ ਕਰਨ ਦੀ ਸੀ। ਅਜਿਹਾ ਨਹੀਂ ਹੋਇਆ। ਇਹਨਾਂ ਦੋ ਪੰਜਾਬੀ ਇਤਿਹਾਸਕਾਰਾਂ ਤੋਂ ਇਲਾਵਾ ਲਾਹੌਰ ਦਰਬਾਰ ਦੇ ਚਿੱਤਰਕਾਰ ਕੇਹਰ ਸਿੰਘ ਅਤੇ ਸਰਦੂਲ ਸਿੰਘ ਨੇ ਵੀ ਉੱਨੀਵੀਂ ਸਦੀ 'ਚ ਇੱਕ ਚਿੱਤਰ ਬਣਾਇਆ ਸੀ। ਸਰਦੂਲ ਸਿੰਘ ਦੇ ਚਿੱਤਰ 'ਚ ਮਹਾਰਾਜਾ ਰਣਜੀਤ ਸਿੰਘ ਦੀ ਸੱਜੀ ਬਾਂਹ 'ਚ ਪਹਿਨੇ ਬਾਜੂਬੰਦ ਵਿੱਚ ਕੋਹੀਨੂਰ ਜੜਿਆ ਦਿਖਾਇਆ ਗਿਆ ਅਤੇ ਪਿੱਠ ਭੂਮੀ 'ਚ ਸ਼੍ਰੀ ਹਰਮੰਦਰ ਸਾਹਿਬ ਵੀ ਚਿੱਤਰਿਆ ਗਿਆ। ਇਸ ਚਿੱਤਰ ਤੋਂ ਸਪਸ਼ਟ ਹੁੰਦਾ ਹੈ ਕਿ ਸ਼੍ਰੀ ਹਰਮੰਦਰ ਸਾਹਿਬ ਵਿਖੇ ਕੋਹੀਨੂਰ ਭੇਟ ਕਰਨ ਦੀ ਮਹਾਰਾਜਾ ਰਣਜੀਤ ਸਿੰਘ ਦੀ ਆਖਰੀ ਖੁਆਹਿਸ਼ ਪੂਰੀ ਨਹੀਂ ਹੋ ਸਕੀ। ਇਸ ਬਾਰੇ ਜੇ ਡੀ ਕਨਿੰਗਮ ਨੇ ਵੀ ਆਪਣੀ ਕਿਤਾਬ ਹਿਸਟਰੀ ਆਫ the Sikhs ਵਿੱਚ ਲਿਖਿਆ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਮਰਨ ਉਪਰੰਤ ਲਾਹੌਰ ਦਰਬਾਰ ਦੇ ਕੁਝ ਸਿੱਖ ਜਰਨੈਲ ਬਰਤਾਨਵੀਆਂ ਨਾਲ ਰਲ ਗਏ ਸਨ, ਜਿਸ ਨਾਲ ਸਿੱਖ ਰਾਜ ਨੂੰ ਨੁਕਸਾਨ ਪਹੁੰਚਾਉਣ ਵਿੱਚ ਬਰਤਾਨਵੀ ਕਾਮਯਾਬ ਹੋ ਸਕੇ। ਉੱਨੀਵੀਂ ਸਦੀ ਦੇ ਇਤਿਹਾਸਕਾਰਾਂ ਦੀਆਂ ਰਚਨਾਵਾਂ ਅਤੇ ਚਿੱਤਰਕਾਰਾਂ ਦੇ ਚਿੱਤਰਾਂ ਦੀ ਪੁਨਛਾਣ ਕਰਕੇ ਦੇਖੀਏ ਤਾਂ ਦਲੀਪ ਸਿੰਘ ਦੇ ਮਹਾਰਾਜਾ ਬਣਨ ਤੋਂ ਪਹਿਲਾਂ ਹੀ ਕੋਹੀਨੂਰ ਹੀਰਾ ਅਤੇ ਦਰਿਆਏ ਨੂਰ ਲਾਹੌਰ ਦਰਬਾਰ ਚੋਂ ਗਾਇਬ ਕਰ ਦਿੱਤੇ ਗਏ ਸਨ।
ਲਾਰਡ ਡਲਹੌਜ਼ੀ ਨੇ ਦਲੀਪ ਸਿੰਘ ਦੇ ਪਹੁੰਚਣ ਤੋਂ ਪਹਿਲਾਂ ਹੀ ਇਹ ਲੰਡਨ ਵਿਖੇ ਮਹਾਰਾਣੀ ਵਿਕਟੋਰੀਆ ਕੋਲ ਪਹੁੰਚਾ ਦਿੱਤਾ ਸੀ। ਇਸ ਗੱਲ ਦਾ ਸਬੂਤ ਵਿਸ਼ੇਸ਼ ਚਿੱਤਰਕਾਰਾਂ ਦੁਆਰਾ ਤਿਆਰ ਕੀਤੇ ਗਏ ਚਿੱਤਰਾਂ ਤੋਂ ਵੀ ਮਿਲਦਾ ਹੈ। ਕਿਸੇ ਵੀ ਰਸਮੀ ਸਮਾਗਮ ਮੌਕੇ ਖਾਸ ਤੌਰ ਤੇ ਚਿੱਤਰਕਾਰ ਨੂੰ ਹੀ ਬੁਲਾਇਆ ਜਾਂਦਾ ਸੀ। ਇਸੇ ਤਰ੍ਹਾਂ ਮਹਾਰਾਜਾ ਸ਼ੇਰ ਸਿੰਘ ਦੇ ਰਾਜਗੱਦੀ ਤੇ ਬੈਠਦਿਆਂ ਹੀ ਜਰਮਨ ਚਿੱਤਰਕਾਰ ਸ਼ੈਫਟ ਨੇ ਚਿੱਤਰ ਬਣਾਇਆ। ਕਈ ਉੱਘੇ ਚਿੱਤਰਕਾਰਾਂ ਨੇ ਮਹਾਰਾਜਾ ਦਲੀਪ ਸਿੰਘ ਦੇ ਚਿੱਤਰ ਬਣਾਏ, ਪਰ ਕਿਸੇ ਨੇ ਵੀ ਮਹਾਰਾਜਾ ਸ਼ੇਰ ਸਿੰਘ ਤੋਂ ਬਾਅਦ ਮਹਾਰਾਜਾ ਦਲੀਪ ਸਿੰਘ ਦੇ ਬਾਜੂਬੰਦ 'ਚ ਕੋਹੀਨੂਰ ਹੀਰਾ ਜੜਿਆ ਨਹੀਂ ਦਿਖਾਇਆ।